ਚਮਕਦੇ ਤਾਰੇ ਦੇ ਦਰਸ਼ਕੋ, ਤੁਹਾਡੇ ਨਾਲ ਹੁਣ ਜਿਸ ਸੰਬੰਧ ਵਿੱਚ ਗੱਲ ਕਰਨ ਜਾ ਰਹੀ ਹਾਂ, ਜੇਕਰ ਤੁਹਾਨੂੰ ਮੇਰੀ ਇਹ ਗੱਲਬਾਤ ਦੇ ਵਿੱਚ 1% ਵੀ ਗੱਲ ਸਹੀ ਲੱਗੀ ਨਾ, ਤਾਂ ਕਿਰਪਾ ਕਰਕੇ ਆਪਣੇ ਆਪਣੇ ਜਿਹੜੇ ਜਿਹੜੇ ਰਿਸ਼ਤੇਦਾਰਾਂ ਕੋਲ ਬੈਠੋਗੇ, ਜਿਹੜੇ ਜਿਹੜੇ ਦੋਸਤਾਂ ਮਿੱਤਰਾਂ ਕੋਲ ਬੈਠੋਗੇ, ਮੈਂ ਤੁਹਾਨੂੰ ਇਹ ਨਹੀਂ ਕਹਿਣ ਲੱਗੀ ਕਿ ਇਹ ਵੀਡੀਓ ਉਹਨਾਂ ਤੱਕ ਸ਼ੇਅਰ ਕਰਿਓ। ਮੈਂ ਤੁਹਾਨੂੰ ਇਹ ਕਹਿਣ ਲੱਗੀ ਹਾਂ ਕਿ ਜਿਸ ਸੰਬੰਧ ਦੇ ਵਿੱਚ ਹੁਣ ਗੱਲ ਕਰਨ ਲੱਗੀ ਹਾਂ ਨਾ, ਇਹ ਗੱਲ, ਇਹ ਚਰਚਾ ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਦੋਸਤਾਂ ਨਾਲ ਤੇ ਆਪਣੇ ਬੱਚਿਆਂ ਵਿੱਚ ਵੀ ਬੈਠ ਕੇ ਇਹ ਚਰਚਾ ਕਰਿਓ, ਕਿਉਂਕਿ ਬਾਈ ਜੀ, ਆਪਾਂ ਤਾਂ ਗੱਲ ਹਮੇਸ਼ਾ ਹੀ ਕਰਦੇ ਹਾਂ ਉਹ ਵਾਲੀ ਜਿਸ ਦੇ ਵਿੱਚ ਪੰਜਾਬ ਦੇ ਮੁੱਦੇ ਹੋਣ ਤੇ ਪੰਜਾਬ ਦੇ ਨੌਜਵਾਨਾਂ ਦੇ ਹੱਕ ਦੇ ਵਿੱਚ ਕੋਈ ਗੱਲ ਹੋਵੇ। ਆਪਾਂ ਗੱਲ ਕਰਦੇ ਹਾਂ ਜਨਾਬ ਉਸ ਸਮੇਂ ਦੀ, ਜਦੋਂ ਪੰਜਾਬ ਦੇ ਵਿੱਚ ਉੜਦਾ ਪੰਜਾਬ ਫਿਲਮ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਦੱਸਿਆ ਗਿਆ। ਆਪਾਂ ਗੱਲ ਕਰਦੇ ਹਾਂ ਅੱਜ ਦੀ, ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਬਣਾ ਕੇ ਇੱਕ ਤਰ੍ਹਾਂ ਦਾ ਪੰਜਾਬੀਆਂ ਨੂੰ 84 ਦੇ ਸਬੰਧ ਦੇ ਵਿੱਚ ਗੱਲ ਕਰੀਏ ਨਾ, ਤਾਂ ਬਾਈ ਜੀ ਇਨਡਾਇਰੈਕਟ ਦੋਸ਼ੀ ਹੀ ਦੱਸਿਆ ਗਿਆ। ਪਰ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਅਸੀਂ ਜਿਹੜੇ ਪੰਜਾਬੀ ਆ ਨਾ, ਅਸੀਂ ਇੰਨੇ ਭੋਲੇ ਆ ਨਾ, ਸਾਨੂੰ ਕੋਈ ਪੰਪ ਦੇ ਦੇਵੇ ਨਾ, ਕੋਈ ਹੱਲਾਸ਼ੇਰੀ ਦੇ ਦੇਵੇ, ਤਾਂ ਬਾਈ ਜੀ ਅਸੀਂ ਛਾਲਾਂ ਚੁਕਵਾ ਦਿੰਨੇ ਆ। ਪੰਜਾਬੀਓ, ਇਹ ਭੋਲੇਪਣ ਦੀ ਹੀ ਨਿਸ਼ਾਨੀ ਹੈ ਕਿ ਆਪਾਂ ਹੋਸ਼ ਦੀ, ਜੋਸ਼ ਦੀ, ਇਹਦਾ ਜਿਹੜਾ ਤਾਲਮੇਲ ਹੈ ਨਾ, ਆਹ ਹੱਲਾਸ਼ੇਰੀ, ਆਹ ਪੰਪ, ਇਹਦੇ ਵਿੱਚ ਆ ਕੇ ਆਪਾਂ ਜੋਸ਼ ਤੋਂ ਵੱਧ ਕੰਮ ਲੈਂਦੇ ਆ ਤੇ ਆਪਾਂ ਹੋਸ਼ ਤੋਂ ਕੰਮ ਨਹੀਂ ਲੈਂਦੇ। ਹੁਣ ਤੁਸੀਂ ਕਹੋਗੇ ਇਹ ਗੱਲ ਕਿਉਂ ਆਖੀ ਆ? ਬਾਈ ਜੀ, ਮੈਂ ਤੁਹਾਨੂੰ ਇਹ ਗੱਲ ਇਸ ਲਈ ਆਖੀ ਹੈ, ਤੁਹਾਨੂੰ ਯਾਦ ਹੋਊਗਾ ਕਿ ਜਿਸ ਵਕਤ ਪੰਜਾਬ ਦੇ ਵਿੱਚੋਂ ਹਰੀ ਕ੍ਰਾਂਤੀ ਦੇ ਨਾਮ ਦੇ ਉੱਤੇ ਸਿਆਸਤ ਦੇ ਵਿੱਚ ਕਾਬਜ ਜਿਹੜੀ ਉਸ ਸਮੇਂ ਦੀ ਪਾਰਟੀ ਸੀ, ਉਸ ਵਕਤ ਦੇ ਮੁੱਖ ਮੰਤਰੀ ਸੀ, ਸਭ ਤੋਂ ਜ਼ਿਆਦਾ ਅੰਨ ਭੰਡਾਰ ਕਿਹਨੇ ਦਿੱਤਾ? ਪੰਜਾਬ ਨੇ। ਔਰ ਜੇਕਰ ਗੱਲ ਕਰੀਏ, ਜਦੋਂ ਵੀ ਭਾਰਤ ਦੇ ਉੱਤੇ ਦੁੱਖ ਆਇਆ ਤਾਂ ਸਭ ਤੋਂ ਵੱਧ ਪੈਸਾ, ਫੰਡਿੰਗ ਕਿੱਥੋਂ ਗਈ ਹੈ? ਬਾਈ ਜੀ, ਪੰਜਾਬ ਤੋਂ। ਪਰ ਜਦੋਂ ਗੱਲ ਹੋਈ ਪੰਜਾਬ ਦੇ ਨੌਜਵਾਨਾਂ ਦੀ, ਤਾਂ ਬਾਈ ਜੀ, ਜਿਹੜੇ ਇਹ ਸੱਤਾਧਾਰੀਆਂ ਨੂੰ ਚਲਾਉਂਦੀਆਂ ਨੇ ਏਜੰਸੀਆਂ, ਇਹਨਾਂ ਦਾ ਇੰਨਾ ਸ਼ਾਰਪ ਮਾਈਂਡਡ ਹੈ, ਇਹਨਾਂ ਨੇ ਕੀ ਕਰਿਆ, ਪੰਜਾਬ ਨੂੰ ਦਿਖਾ ਦਿੱਤਾ ਉੜਦਾ ਪੰਜਾਬ ਜਿਹੜਾ ਨਸ਼ੇ ਕਰਦਾ ਹੈ, ਨਸ਼ੇ ਦੀ ਦਲਦਲ ਵਿੱਚ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਨਸ਼ੇ ਦੀ, ਤਾਂ ਮੈਂ ਦੇਖੋ, ਆਪਾਂ ਸਿੱਧੀ ਜਿਹੀ ਗੱਲ ਕਹਿੰਦੇ ਹਾਂ, ਭਾਵੇਂ ਕਿਸੇ ਦੇ ਲੱਗੇ ਹੱਡ ਤੇ ਭਾਵੇਂ ਕਿਸੇ ਦੇ ਲੱਗੇ ਗੋਡੇ, ਕਿਉਂਕਿ ਮੈਨੂੰ ਤਾਂ ਸਿਰਫ ਮੇਰੇ ਪੰਜਾਬ ਤੱਕ ਮਤਲਬ ਹੈ। ਹੈ ਮੇਰੇ ਨਾਨਕੇ ਹਿਮਾਚਲ ਵਿੱਚ ਨੇ, ਮੇਰੇ ਮਾਮੇ ਵੀ ਕਹਿੰਦੇ ਹੁੰਦੇ ਆ, "ਤੇਰਾ ਤਾਂ ਦਿਮਾਗ ਏ ਪੁੱਠਾ ਹੋ ਗਿਆ।" ਮੇਰੇ ਮਾਮੇ ਕਹਿੰਦੇ ਆ, "ਜਿੱਦਣ ਦੀ ਤੂੰ ਪੱਗ ਬੰਨ੍ਹੀ ਆ, ਤੂੰ ਤਾਂ ਸਾਡੇ ਹੱਕ ਦੀ ਕਦੇ ਗੱਲ ਹੀ ਨਹੀਂ ਕਰਦੀ।" ਬਾਈ ਕਿਵੇਂ ਕਰੀਏ ਹੁਣ? ਮਾਤਾ ਤੁਸੀਂ ਸਾਡੀ ਹਿਮਾਚਲ ਤੋਂ ਪੰਜਾਬ ਤਾਂ ਭੇਜਤੀ ਨਾ ਭਲਾ, ਪੰਜਾਬ ਤੋਂ ਮੇਰਾ ਜਿਹੜਾ ਬਾਪੂ, ਹਿਮਾਚਲ ਮਾਤਾ ਨੂੰ ਵਿਆਹ ਕੇ ਲਿਆਇਆ, ਮੇਰੇ ਬਾਪੂ ਦੇ ਨਾਮ ਕੋਈ ਜ਼ਮੀਨ ਕਰਵਾਈ ਹੈ। ਉਲਟਾ ਮੇਰੇ ਬਾਪੂ ਨੇ ਮੇਰੀ ਮਾਂ ਦੇ ਨਾਮ, ਹੈ ਨਾ, ਇੱਥੋਂ ਆਪਣਾ ਪੈਨਸ਼ਨ ਵੀ ਹੁਣ ਬਾਪੂ ਦੀ ਮਾਤਾ ਦੇ ਨਾਮ ਹੈ। ਔਰ ਗੱਲ ਕਰੀਏ ਤਾਂ ਧਰਤੀ ਦੀ, ਜ਼ਮੀਨ ਦੀ, ਉਹ ਵੀ ਹੁਣ ਮਾਤਾ ਦੇ ਨਾਮ ਹੈ। ਹੁਣ ਮਤਲਬ ਸਮਝ ਗਏ ਕੀ ਹੈ ਬਾਈ ਜੀ? ਨਸ਼ੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਨਸ਼ਾ ਭਾਰਤ ਦੀਆਂ ਸਾਰੀਆਂ ਸਟੇਟਾਂ ਵਿੱਚ ਹੈ, ਬਟ ਹਮੇਸ਼ਾ ਹੀ ਪੰਜਾਬ ਨੂੰ ਜਿਹੜਾ ਹੈਗਾ ਆ ਫੋਕਸ ਕੀਤਾ ਜਾਂਦਾ ਨਸ਼ੇ ਦੇ ਸਬੰਧ ਦੇ ਵਿੱਚ। ਸਾਡੇ ਪੰਜਾਬ ਦੇ ਨੌਜਵਾਨ ਨੂੰ ਨਸ਼ੇੜੀ ਦਿਖਾਤਾ, ਕਿਉਂਕਿ ਨਸ਼ਾ ਥੋੜਾ ਜਿਹਾ ਸੁੱਟਿਆ ਇਹਨਾਂ ਨੇ ਇੱਥੇ। ਹੁਣ ਆਇਆ ਜਦੋਂ ਨੌਜਵਾਨ ਜਿਹੜਾ ਹੁੰਦਾ ਨਵਾਂ ਨਵਾਂ, ਹੈ ਨਾ, ਪੈ ਜਾਂਦਾ ਕੁਰਾਹੇ। ਹੁਣ ਪੰਜਾਬ ਦਾ ਜਿਹੜਾ ਨੌਜਵਾਨ ਕੁਰਾਹੇ ਪਿਆ, ਨਸ਼ੇ ਵਿੱਚ ਆ ਗਿਆ, ਨਸ਼ਾ ਕਰਨ ਲੱਗ ਗਿਆ। ਉਹ ਅਦਰ ਸਟੇਟ ਵਾਲੇ ਵੀ ਕਰਦੇ ਆ ਨਸ਼ਾ, ਸਾਡੇ ਕਿਹੜੇ ਪੰਜਾਬੀ ਵੱਧ ਕਰਦੇ ਨੇ? ਫੇਰ ਇਹਨਾਂ ਨੇ ਪੰਜਾਬੀਆਂ ਦੇ ਜਿਹੜਾ ਨਸ਼ਾ ਕਰਦਾ ਨੌਜਵਾਨ ਆ, ਉਹਦੇ ਤੇ ਫਿਲਮ ਬਣਾਤੀ ਉੜਦਾ ਪੰਜਾਬ, ਤਾਂ ਜੋ ਪੰਜਾਬ ਨੂੰ ਪੂਰੇ ਭਾਰਤ ਦੇ ਵਿੱਚ ਨਸ਼ੇੜੀ ਦਿਖਾਇਆ ਜਾਵੇ। ਹੁਣ ਦੀ ਆਪਾਂ ਇੱਕ ਹੋਰ ਤੁਹਾਨੂੰ ਗੱਲ ਦੱਸਦੇ ਹਾਂ, ਹੁਣ ਇਹਨਾਂ ਨੇ ਕੀ ਕੀਤਾ ਹੈ, ਪਤਾ ਲੱਗ ਗਿਆ ਕਿ ਬਾਈ ਪੰਜਾਬ ਦੀ ਜਿਹੜੀ ਜਵਾਨੀ ਹੈ ਨਾ, ਤਾਂ ਬਾਹਲੀ ਜਾਗਰੂਕ ਹੋ ਗਈ। ਪੰਜਾਬ ਦੀ ਜਵਾਨੀ ਪੜ੍ਹੀ ਲਿਖੀ ਹੋ ਗਈ। ਪੰਜਾਬ ਦੀ ਜਵਾਨੀ ਜਿਹੜੀ ਹੈ ਆਪਣੇ ਮਾਪੇ ਦੀ ਕਮਾਈ ਹੋਈ ਰਕਮ ਨੂੰ ਸਾਂਭਣ ਲੱਗ ਗਈ। ਫੇਰ ਇਹਨਾਂ ਏਜੰਸੀਆਂ ਨੇ ਇੱਕ ਦਿਮਾਗ ਹੋਰ ਵਰਤਿਆ। ਹੁਣ ਤੁਹਾਨੂੰ ਦੱਸਦੀ ਹਾਂ ਕਿ ਸਾਡੇ ਪੰਜਾਬ ਦੀ ਜਵਾਨੀ ਨੂੰ ਇਹਨਾਂ ਏਜੰਸੀਆਂ ਨੇ ਕਿਹੜੇ ਨਸ਼ੇ ਵਿੱਚ ਲਗਾਇਆ। ਹੁਣ ਨਸ਼ਾ ਫੜਾ ਦਿੱਤਾ ਸਾਡੀ ਜਵਾਨੀ ਦੇ ਹੱਥ ਦੇ ਵਿੱਚ ਫੋਨ। ਇੱਕ ਸਮਾਂ ਸੀ ਜਦੋਂ ਜਿਹੜੇ ਪੰਜਾਬੀ ਨੂੰ ਦਿਖਾਇਆ ਜਾਂਦਾ ਸੀ ਫਿਲਮ ਦੇ ਵਿੱਚ ਸਿਗਰਟ ਦੇ ਸੁੱਟੇ ਮਾਰਦਾ। ਹੁਣ ਬਾਈ ਜੀ ਤੁਹਾਨੂੰ ਇੱਕ ਗੱਲ ਦੇਖੋ, ਤੁਸੀਂ ਆਪ ਦਿਮਾਗ ਤੋਂ ਕੰਮ ਲਵੋ। ਸਭ ਤੋਂ ਪਹਿਲਾਂ ਸਰਕਾਰਾਂ ਨੇ ਕੀ ਕੀਤਾ? ਸਕੂਲਾਂ ਦੇ ਵਿੱਚ ਟੈਬ ਦਿੱਤੇ ਮੁਫਤ, ਠੀਕ ਹੈ। ਫੇਰ ਕੀ ਹੋ ਗਿਆ ਜੀ? ਲੋਕਡਾਊਨ ਲੱਗ ਗਿਆ। ਫੇਰ ਕਹਿੰਦੇ ਬੱਚਿਆਂ ਨੂੰ ਹੋਮਵਰਕ ਆਏਗਾ ਫੋਨ ਦੇ ਉੱਤੇ, ਹੈ ਨਾ? ਫੋਨ ਤੇ ਹੋਮਵਰਕ ਆਏਗਾ ਤਾਂ ਕੁਦਰਤੀ ਗੱਲ ਹੈ ਨਾ, ਬੱਚਿਆਂ ਦੇ ਹੱਥ ਵਿੱਚ ਫੋਨ ਜਾਊਗਾ। ਸਮਝ ਗਏ? ਅੱਗੇ ਨੌਜਵਾਨ ਨੂੰ ਨਸ਼ੇ ਵਿੱਚ ਲਾਇਆ ਸੀ, ਪਰ ਹੁਣ ਕੀ ਕੀਤਾ? ਜਿਹੜਾ ਬੱਚਾ ਹੈ, ਜਿਹੜੇ ਬੱਚੇ ਨੇ ਹਲੇ ਲਿਖਣਾ ਪੱਕੀ ਪੈਨ ਦੇ ਨਾਲ ਸਿੱਖਣਾ ਆ, ਜਿਹਦੇ ਹੱਥ ਦੇ ਵਿੱਚ ਕੱਚੀ ਪੈਨਸਲ ਹੈ, ਉਸ ਬੱਚੇ ਦੇ ਹੱਥ ਵਿੱਚ mobile ਫੋਨ ਚਲਿਆ ਗਿਆ। ਹੁਣ mobile ਫੋਨ ਗਿਆ, ਬੱਚਾ WhatsApp ਤੇ ਹੋਮਵਰਕ ਦੇਖ ਰਿਹਾ, ਬਟ ਉਹ mobile ਫੋਨ ਉਸ ਜਵਾਕ ਦੇ ਹੱਥ ਵਿੱਚ ਇਹੋ ਜਿਹਾ ਗਿਆ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਅੱਜ ਸਿਰਫ ਮੋਬਾਈਲਾਂ ਜੋਗੀ ਰਹਿ ਗਈ। ਰੀਲਾਂ ਬਣਾ ਰਹੇ ਨੇ, ਕੋਈ ਉਹਨਾਂ ਨੂੰ ਕੋਈ ਸੋਚ ਨਹੀਂ, ਫਿਕਰ ਨਹੀਂ, ਕਿਉਂਕਿ ਆਨਲਾਈਨ ਫੇਸਬੁੱਕ ਦੇ ਉੱਤੇ, YouTube ਦੇ ਉੱਤੇ, ਇੰਸਟਾ ਦੇ ਉੱਤੇ ਪੈਸੇ ਮਿਲ ਰਹੇ ਨੇ। ਮਤਲਬ ਕਹਿਣ ਤੋਂ ਭਾਵ ਹੈ ਪੰਜਾਬੀ ਨੌਜਵਾਨ ਨੂੰ ਇੱਕ ਗੱਲ ਹੈ, ਕਿੱਧਰ ਨੂੰ ਤੋਰਤਾ ਵੀ ਪੈਸੇ ਕਮਾ ਲੈ, ਰੀਲ ਬਣਾ ਲੈ, ਪੈਸੇ ਕਮਾ ਲੈ, ਇੰਸਟਾ ਦੇ ਉੱਤੇ ਰੀਲ ਪਾ ਲੈ, ਇੱਧਰ ਲਾਤਾ।
ਇੱਕ ਨਸ਼ੇ ਤੋਂ ਛੁੱਟੇ ਸੀ ਤਾਂ ਇਹ ਜਿਹੜਾ ਨਸ਼ਾ ਲਾਇਆ ਨਾ, ਇਹ ਤਾਂ ਇੰਨਾ ਭੈੜਾ ਨਸ਼ਾ ਲਾ ਦਿੱਤਾ ਕਿ ਇਸ ਨਸ਼ੇ ਦੇ ਸਬੰਧ ਦੇ ਵਿੱਚ ਇੱਕੋ ਗੱਲ ਕਹੂੰਗੀ ਕਿ ਸਰਕਾਰਾਂ ਨੇ ਤਾਂ ਬਾਈ ਜੀ ਪੰਜਾਬ ਬਾਰੇ ਨਹੀਂ ਸੋਚਣਾ। ਆਓ ਆਪਾਂ ਮਿਲ ਕੇ ਹੰਭਲਾ ਮਾਰੀਏ ਤੇ ਜਿਹੜੇ ਸਾਡੇ ਬੱਚਿਆਂ ਨੂੰ ਸਕੂਲ ਦੇ ਵਿੱਚ ਜਿਹੜੇ ਪ੍ਰਾਇਮਰੀ, ਮਿਡਲ ਔਰ ਹਾਈ ਕਲਾਸ ਦੇ ਬੱਚੇ ਨੇ, ਉਹਨਾਂ ਕੋਲ ਜੇਕਰ ਹੋਮਵਰਕ ਆਉਂਦਾ ਨਾ ਸਕੂਲ ਤੋਂ, ਤਾਂ ਬੱਚਿਆਂ ਦੇ ਹੱਥ ਵਿੱਚ mobile ਨਾ ਦੇਵੋ, ਕਿਉਂਕਿ ਬੱਚੇ ਦੇ ਹੱਥ ਵਿੱਚ ਗਿਆ ਇਹ mobile, ਇਹ ਜਦੋਂ ਬੱਚਾ ਜਵਾਨ ਹੋਏਗਾ ਨਾ, ਉਸਦੀ ਜਵਾਨੀ ਨੂੰ ਹੀ ਤਹਿਸ ਨਹਿਸ ਕਰ ਦੇਗਾ। ਮੇਰੀ ਬੇਨਤੀ ਹੈ, ਪ੍ਰਵਾਨ ਕਰਿਓ, ਸੋਚਿਓ ਵੀ ਗੱਲ, ਖਾਸ ਕਰਕੇ ਉਹ ਮਾਵਾਂ ਜਿਹੜੀਆਂ ਆਪਣਾ ਸਮਾਂ ਬਰਬਾਦ ਨਾ ਕਰਨ ਦੇ ਲਈ ਸੋਚਦੀਆਂ ਨੇ ਕਿ ਜਵਾਕ ਰੋਈ ਜਾਂਦਾ, ਇਹਨੂੰ ਗੋਦੀ ਚੱਕ ਕੇ ਖਿਡਾਉਣਾ ਔਖਾ ਲੱਗਦਾ, ਕੀ ਕਰਦੀ ਆ, ਫੋਨ ਫੜਾ ਦਿੰਦੀ ਹੈ। ਬਾਈ, ਉਹਨਾਂ ਮਾਵਾਂ ਨੂੰ ਮੇਰੇ ਵੱਲੋਂ ਬੇਨਤੀ ਹੈ, ਇਹਨਾਂ ਮੋਬਾਈਲਾਂ ਤੋਂ, ਇਸ mobile ਦੇ ਨਸ਼ੇ ਤੋਂ ਜੇਕਰ ਅੱਜ ਅਸੀਂ ਆਪਣੇ ਬੱਚਿਆਂ ਨੂੰ ਨਾ ਰੋਕਿਆ ਤਾਂ ਯਾਦ ਰੱਖਿਓ, ਇਹ ਜਿਹੜੇ ਚਿੱਟੇ ਦੇ ਆ ਨਸ਼ਾ ਨਾ, ਇਹਦੇ ਤੋਂ ਤਾਂ ਸਾਡੇ ਜਿਹੜੇ ਨੌਜਵਾਨ ਨੇ ਜਾਗਰੂਕ ਹੋ ਗਏ ਨੇ, ਪਰ ਇਸ mobile ਦੇ ਨਸ਼ੇ ਨੇ ਸਾਡੇ ਨੌਜਵਾਨਾਂ ਦਾ ਭਵਿੱਖ ਬਿਲਕੁਲ ਹੀ ਦਲਦਲ ਦੇ ਵਿੱਚੋਂ ਨਿਕਲਣ ਹੀ ਨਹੀਂ ਦੇਣਾ। ਮੇਰੀ ਗੱਲ ਸਹੀ ਲੱਗੀ ਹੋਵੇ ਤਾਂ ਵਿਚਾਰ ਜ਼ਰੂਰ ਦਿਓ। ਅੰਤ ਦੇ ਵਿੱਚ ਹੁਣ ਇੱਕੋ ਗੱਲ ਆਖਾਂਗੀ ਕਿ ਬਾਈ ਜੀ ਦੇਖੋ, ਏਜੰਸੀਆਂ ਨੇ ਜਿਹੜਾ ਪੰਜਾਬ ਦੇ ਨੌਜਵਾਨ ਨੂੰ ਨਸ਼ੇ ਦੀ ਦਲਦਲ ਵਿੱਚ ਸੁੱਟਣ ਦੇ ਬਾਰੇ ਸੋਚਿਆ ਸੀ ਨਾ, ਉਹਦੇ ਲਈ ਤਾਂ ਸਾਡਾ ਨੌਜਵਾਨ ਅੱਜ ਹੋ ਗਿਆ ਬਹੁਤ ਸਿਆਣਾ। ਤੇ ਪਰ ਜਿਹੜਾ ਹੁਣ ਏਜੰਸੀਆਂ ਨੇ ਦੂਜਾ ਪੱਤਾ ਸੁੱਟਿਆ ਆਹ mobile ਦੇ ਨਸ਼ੇ ਦਾ, ਇਹਦੇ ਲਈ ਬਾਈ ਜੀ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਨੌਜਵਾਨ ਦੀ ਸੋਚ ਤੇ ਬੱਚੇ ਦੀ ਸੋਚ ਫਰਕ ਹੁੰਦਾ ਹੈ। ਆਪਣੇ ਬੱਚਿਆਂ ਨੂੰ ਇਸ mobile ਦੇ ਨਸ਼ੇ ਤੋਂ ਬਚਾਉਣ ਦੇ ਲਈ ਤਾਂ ਬਾਈ ਜੀ ਉਪਰਾਲਾ ਆਪਾਂ ਨੂੰ ਕਰਨਾ ਪੈਣਾ ਹੈ। ਹੁਣ ਜੇਕਰ ਗੱਲ ਕਰੀਏ ਇਸ ਉਪਰਾਲੇ ਦੀ ਤਾਂ ਬਾਈ ਜੀ ਕੋਈ ਜ਼ਿਆਦਾ ਔਖਾ ਨਹੀਂ, ਇਹ ਜ਼ਿੰਮੇਵਾਰੀ ਦੇਖੋ ਬਾਪੂ ਨੇ ਤਾਂ ਕਮਾਈ ਕਰਕੇ ਘਰ ਲੈ ਕੇ ਆਣੀ ਹੈ, ਹੈ ਨਾ, ਪਰ ਇਹ ਜ਼ਿੰਮੇਵਾਰੀ ਮਾਵਾਂ ਨੂੰ ਹੀ ਇਹ ਜਿਹੜਾ ਹੈਗਾ ਆ ਬੀੜਾ ਆ ਚੁੱਕਣਾ ਪੈਣਾ ਆ। ਮਾਵਾਂ ਨੂੰ ਹੀ ਆਪਣੇ ਬੱਚਿਆਂ ਦੇ ਹੱਥਾਂ ਵਿੱਚੋਂ mobile ਖੋਹ ਲੈਣੇ ਪੈਣਗੇ, ਕਿਉਂਕਿ ਇੱਕ ਮਾਂ ਹੀ ਹੈ ਜਿਹੜੀ ਆਪਣੇ ਬੱਚੇ ਨੂੰ ਬੇਲਣੇ ਦੇ ਨਾਲ ਸਮਝਾ ਸਕਦੀ ਹੈ, ਇੱਕ ਮਾਂ ਹੀ ਹੈ ਜਿਹੜੀ ਆਪਣੇ ਬੱਚੇ ਨੂੰ ਜਿਹੜੇ ਉਹਦੇ ਗਿੱਟੇ ਨੇ ਨਾ ਡੰਡੇ ਨਾਲ ਛਾਂਗ ਸਕਦੀ ਆ, ਔਰ ਇੱਕ ਮਾਂ ਹੀ ਹੈ ਜਿਹੜੀ ਕੁੱਟਣ ਤੋਂ ਬਾਅਦ ਵੀ ਆਪਣੇ ਬੱਚੇ ਨੂੰ ਲਵੇ ਲਾ ਕੇ ਕਹਿੰਦੀ ਹੈ, "ਪੁੱਤ, ਤੇਰੇ ਭਲੇ ਲਈ ਕਰ ਰਹੀ ਹਾਂ," ਕਿਉਂਕਿ ਮਾਂ ਦੀ ਭਾਸ਼ਾ ਹੀ ਬੱਚੇ ਸਮਝਦੇ ਨੇ। ਹੁਣ ਬਾਈ ਮੇਰਾ ਕੰਮ ਤਾਂ ਹੈਗਾ ਹੋਕਾ ਦੇਣਾ, ਆਪਾਂ ਤਾਂ ਪੰਜਾਬ ਦੀ ਸੇਵਾ ਦੇ ਵਿੱਚ ਹੋਕਾ ਦਿੰਦੇ ਰਹਾਂਗੇ। ਪੰਜਾਬ ਦੇ ਉਹ ਮੁੱਦੇ ਜਿਹੜੇ ਸਾਡੇ ਪੰਜਾਬ ਦੀ ਜਵਾਨੀ ਦਾ ਘਾਣ ਕਰ ਰਹੇ ਨੇ, ਉਹਨਾਂ ਨੂੰ ਚੁੱਕਦੇ ਰਹਾਂਗੇ। ਆਪਾਂ ਤਾਂ ਬਾਈ ਜੀ ਚੌਂਕੀਦਾਰ ਆਂ ਆਪਣੇ ਪੰਜਾਬ ਦੇ ਤੇ ਆਪਣੀ ਸੇਵਾ ਦਿੰਦੇ ਰਹਾਂਗੇ। ਬਾਕੀ ਫੈਸਲੇ ਤੁਹਾਡੇ ਨੇ। Okay, bye, Tata.